ਲੜੀਵਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਨੂੰ jalandhar ਪੁਲਿਸ ਨੇ ਚਾਰ ਚੋਰੀ ਹੋਏ ਵਾਹਨਾਂ ਸਮੇਤ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦੇ ਹੋਏ jalandhar ਪੁਲਿਸ ਨੇ ਦੱਸਿਆ ਕਿ ਕੋਟ ਕਲਾਂ ਚੌਂਕ jalandhar ਪੁਲਿਸ ਨੇ ਕਾਰਵਾਈ ਕਰਦਿਆਂ ਪੁਲਿਸ ਟੀਮ ਨੇ ਸ਼ੱਕੀ ਵਿਅਕਤੀਆਂ ਦੇ ਇੱਕ ਗਰੁੱਪ ਨੂੰ ਰੋਕ ਕੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾਂ ਰਜਿਸਟਰਡ ਨੰਬਰ ਪਲੇਟ ਤੋਂ ਬਰਾਮਦ ਕੀਤਾ ਹੈ। ਮੁਲਜ਼ਮਾਂ ਦੀ ਪਹਿਚਾਣ ਅਜੇ ਚੌਧਰੀ ਪੁੱਤਰ ਸੰਤੋਸ਼ ਚੌਧਰੀ ਵਾਸੀ ਜੱਗੀ ਪੰਚ ਪੁਰਾਣਾ ਪਿੰਡ ਕੋਟ ਕਲਾਂ jalandhar, ਹਰੀ ਸਿੰਘ ਉਰਫ ਹਰੀ ਪੁੱਤਰ ਜਗਵਿੰਦਰ ਸਿੰਘ ਵਾਸੀ ਨੇੜੇ ਕੋਟ ਖੁਰਦ ਵਾਸੀ jalandhar ਵਜੋਂ ਹੋਈ ਹੈ। ਇਹਨਾਂ ਵਿਅਕਤੀਆਂ ਖਿਲਾਫ ਥਾਣਾ ਕੈਂਟ jalandhar ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ। jalandhar ਪੁਲਿਸ ਨੇ ਕਿਹਾ ਕਿ ਚੋਰੀ ਦੇ ਵਿਆਪਕ ਨੈਟਵਰਕ ਨੂੰ ਖਤਮ ਕਰਨ ਅਤੇ ਭਵਿੱਖ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਸ਼ੱਕੀ ਵਿਅਕਤੀਆਂ ਤੋਂ ਹੋਰ ਜਾਣਕਾਰੀ ਹਾਸਲ ਕਰਨ ਲਈ ਪੁਲਿਸ ਪੂਰੀ ਤਨਦੇਹੀ ਨਾਲ ਜਾਂਚ ਕਰ ਰਹੀ ਹੈ। Bureau report, Jalandhar Breeze T V.
ਅ, ਮਾਨਯੋਗ ਸੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਕੁਝ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਗਈਆਂ ਸਨ, ਜਿਸ ਦੇ ਦੌਰਾਨ ਚੈਕਿੰਗ ਦੌਰਾਨ ਇੱਕ ਐਕਟਿਵਾ ਸਵਾਰ ਤੇ ਉੱਤੇ ਤਿੰਨ ਲੜਕੇ ਸਵਾਰ ਸਨ। ਜਦ ਉਹਨਾਂ ਨੂੰ ਕਾਗਜ਼ ਚੈੱਕ ਕਰਨ ਲਈ ਪੁੱਛਿਆ ਗਿਆ ਤਾਂ ਉਹਨਾਂ ਕੋਲੇ ਕੋਈ ਵੀ ਕਾਗਜ਼ ਜਿਹੜਾ ਸੀਗਾ ਐਕਟਿਵਾ ਨਾਲ ਸੰਬੰਧਿਤ ਨਹੀਂ ਸੀ। ਜਦ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਉਹ ਜਿਹੜੀ ਐਕਟਿਵਾ ਚੋਰੀ ਦੀ ਸੀ। ਉਹ ਤਿੰਨਾਂ ਲੜਕਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹ ਤਿੰਨਾਂ ਲੜਕਿਆਂ ਦਾ ਨਾਮ ਹੈ ਜੀ ਅਜੇ, ਹਰੀ ਅਤੇ ਵਿਸ਼ਾਲ। ਉੱਨੀ ਨੰਬਰ ਮੁਕੱਦਮਾ ਦਰਜ ਕੀਤਾ under section three hundred three, three hundred eleven B N S act. ਉਸ ਤੋਂ ਇਲਾ ਉਸ ਤੋਂ ਬਾਅਦ ਜਦੋਂ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਈ ਤਾਂ ਪਤਾ ਲੱਗਿਆ ਕਿ ਇਹ ਜਿਹੜੇ ਤਿੰਨੇ ਲੜਕੇ ਸਨ, ਇਹ ਮਿਲ ਕੇ ਹੋਰ ਚੋਰੀਆਂ ਨੂੰ ਵੀ ਅੰਜਾਮ ਦਿੰਦੇ ਸਨ। ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਤਿੰਨ ਹੋਰ ਬਾਈਕ ਇਹਨਾਂ ਤੋਂ ਰਿਕਵਰ ਕੀਤੇ। So we busted a gang of three people ਤੇ ਇਹਨਾਂ ਕੋਲੇ ਚਾਰ ਜਿਹੜੇ ਵਹੀਕਲਸ ਨੇ ਉਹ ਬਰਾਮਦ ਕਰ ਲਏ। ਇਹਨਾਂ ਦੇ ਉੱਤੇ ਪਹਿਲਾਂ ਵੀ ਚੋਰੀ ਦਾ ਹੀ ਪਰਚਾ ਸੀਗਾ। ਇਹ ਤਿੰਨਾਂ ਵਿੱਚੋਂ ਇੱਕ ਦੇ ਉੱਤੇ ਪਹਿਲਾਂ ਵੀ ਚੋਰੀ ਦਾ ਪਰਚਾ ਸੀਗਾ ਤੇ ਇਹ ਤਿੰਨੇ ਜਾਣੇ ਰਲ ਕੇ ਹੀ ਇੱਕ ਅ, ਸਾਜ਼ਿਸ਼ ਦੇ ਤਹਿਤ ਜਿਹੜੇ ਆ ਬਾਈਕਸ ਦੀ, ਟੂ ਵੀਲਰਸ ਦੀ ਚੋਰੀ ਕਰਦੇ ਸੀ।